ਨੇੜੇ ਆ ਕੇ ਦੇਖਿਓ ਫਿਰ ਤੁਸੀਂ। ਇਹ ਇਸ ਤਰੀਕੇ ਦੇ ਨਾਲ ਰੱਖ ਕੇ ਆਪਾਂ ਨੇ ਆਰਾਮ ਕਰਨਾ ਗਾ। ਆ ਰੱਖਿਆ ਗਿਆ ਨਾ। ਹੁਣ ਆਪਾਂ ਨੇ ਪੰਦਰਾਂ ਕੁ ਮਿੰਟ ਇਸੇ ਤਰੀਕੇ ਦੇ ਨਾਲ ਆ ਦੋਨੇ ਸਲਾਈਸ ਰੱਖ ਕੇ ਆਰਾਮ ਕਰਨਾ, ਠੀਕ ਹੈ। ਲੈ ਹੁਣ ਆਪਾਂ ਨਾ ਯਾਰ ਇਹਨੂੰ ਦੋ ਮਿੰਟ ਰੋਕ ਕੇ ਆਪਾਂ ਹੁਣ ਆਰਾਮ ਕਰ ਲਈਏ, ਕਿਉਂਕਿ ਅੱਖਾਂ ਬੜੀਆਂ ਅੱਜ ਮੱਚੀ ਜਾਂਦੀਆਂ ਨੇ। ਅੱਖਾਂ ਦੇ ਤੜਕੇ ਦਾ ਨਾ ਥੋੜਾ ਜਿਹਾ ਵਜਨ ਪਿਆ ਗਾ। ਆਪਾਂ ਥੋੜਾ ਜਿਹਾ ਦੋ ਮਿੰਟ ਰਿਲੈਕਸ ਜਿਹਾ ਹੋ ਕੇ ਬੈਠ ਜਾਂਦੇ। ਕੀ ਕਰੀਏ ਹੁਣ ਆਪਾਂ? ਆਪਾਂ ਚਲ ਮੋਬਾਈਲ ਹੀ ਦੇਖ ਲੈਂਦੇ ਹਾਂ ਦੋ ਮਿੰਟ। ਹਾਂਜੀ ਦੋਸਤੋ, ਕੀ ਤੁਹਾਨੂੰ ਵੀ ਕੰਪਿਊਟਰ ਚਲਾਉਂਦਿਆਂ ਜਾਂ ਮੋਬਾਈਲ ਚਲਾਉਂਦਿਆਂ ਤੁਹਾਡੀਆਂ ਵੀ ਅੱਖਾਂ ਇਸੇ ਤਰ੍ਹਾਂ ਮੱਚਦੀਆਂ ਨੇ ਜਾਂ ਅੱਖਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਗਾ, ਹਨਾ? ਜੇ ਤੁਹਾਨੂੰ ਵੀ ਇਸੇ ਤਰ੍ਹਾਂ ਕੰਪਿਊਟਰ ਚਲਾਉਂਦਿਆਂ ਜਾਂ ਕਈ ਵਾਰੀ ਆਪਾਂ ਗੱਡੀ ਚਲਾਉਂਦੇ ਆ ਜਾਂ ਮੋਬਾਈਲ ਦੇਖਦੇ ਆ ਦੇਖਦੇ ਆ ਆਪਾਂ, ਕਿਉਂਕਿ ਜ਼ਿਆਦਾਤਰ ਨਾ ਆਪਾਂ ਮੋਬਾਈਲ ਤੇ ਕੰਮ ਕਰਦੇ ਆ ਜਾਂ ਕੰਪਿਊਟਰ ਤੇ ਕੰਮ ਕਰਦੇ ਆ, ਲੈਪਟਾਪ ਤੇ ਕੰਮ ਕਰਦੇ ਆ, ਇਹ ਸਾਰੀਆਂ ਚੀਜ਼ਾਂ ਕਰਦਿਆਂ ਕਰਦਿਆਂ ਕਈ ਵਾਰੀ ਨਾ ਇੱਥੋਂ ਆਪਣੇ ਜਿਹੜੀਆਂ ਅੱਖਾਂ ਨੇ ਉਹ ਦਰਦ ਹੋਣ ਲੱਗ ਜਾਂਦੀਆਂ ਨੇ। ਕਈ ਵਾਰੀ ਤਾਂ ਆਪਣੀਆਂ ਅੱਖਾਂ ਦੇ ਵਿੱਚ ਲਾਲੀ ਆ ਜਾਂਦੀ ਆ। ਆਜੋ ਆਪਾਂ ਇਹ ਤੁਹਾਨੂੰ ਇੱਕ ਛੋਟਾ ਜਿਹਾ ਇਹਦਾ ਸੰਵਿਧਾਨ ਦੱਸਦੇ ਹਾਂ, ਇਹਦਾ ਸੌਖਾ ਜਿਹਾ ਤਰੀਕਾ ਗਾ ਇਹਨਾਂ ਨੂੰ ਠੀਕ ਕਰਨ ਦਾ। ਕਿਵੇਂ ਆਪਾਂ ਇਹਨਾਂ ਅੱਖਾਂ ਨੂੰ, ਜਿਹੜੀਆਂ ਆਪਣੀਆਂ ਅੱਖਾਂ ਮੱਚ ਰਹੀਆਂ ਨੇ, ਉਹਨੂੰ ਠੀਕ ਕਰਨ ਵਾਸਤੇ ਆਪਾਂ ਜਾਣਾ ਕਿੱਥੇ ਆ ਜੀ? ਆਪਾਂ ਕਿਸੇ ਮੈਡੀਕਲ ਤੇ ਨਹੀਂ ਜਾਣਾ, ਆਪਾਂ ਕਰਿਆਨੇ ਸਟੋਰ ਤੇ ਨਹੀਂ ਜਾਣਾ, ਆਪਾਂ ਕਿਸੇ ਡਾਕਟਰ ਕੋਲੇ ਨਹੀਂ ਜਾਣਾ, ਠੀਕ ਹੈ ਜੀ। ਆਪਾਂ ਜਾਣਾ ਕਿੱਥੇ ਆ ਜੀ? ਆਪਾਂ ਚੱਲੋ ਆਪਣੇ ਘਰ ਦੀ ਰਸੋਈ ਵਿੱਚ। ਰਸੋਈ ਵਿੱਚ ਜਾ ਕੇ ਆਪਾਂ ਲੈਣਾ ਕੀ ਹੈ ਜੀ ਉੱਥੋਂ? ਇਹ ਇਹ ਆਪਣੇ ਕੋਲੇ ਜਾਣਕਾਰੀ ਹੋਣੀ ਚਾਹੀਦੀ ਆ ਵੀ ਆਪਾਂ ਘਰ ਦੀ ਰਸੋਈ ਵਿੱਚ ਜਾ ਕੇ ਲੈਣਾ ਕੀ ਆ, ਕਿਉਂਕਿ ਆਪਣੀਆਂ ਅੱਖਾਂ ਜਿਹੜੀਆਂ ਆਪਣੇ ਅੱਖਾਂ ਦੇ ਵਿੱਚ ਦਰਦ ਹੋ ਰਿਹਾ, ਲਾਲੀ ਆ ਰਹੀ ਆ, ਅੱਖਾਂ ਨੂੰ ਆਰਾਮ ਨਹੀਂ ਮਿਲਦਾ, ਸਾਰਾ ਸਾਰਾ ਦਿਨ ਦਫ਼ਤਰ ਦੇ ਵਿੱਚ ਕੰਮ ਕਰਦੇ ਨੇ, ਕੋਈ ਪੀਸੀ ਤੇ ਕੰਮ ਕਰ ਰਿਹਾ, ਕੋਈ ਲੈਪਟਾਪ ਤੇ, ਕੋਈ ਮੋਬਾਈਲ ਤੇ, ਕਿਉਂਕਿ ਇਹ ਜਿਹੜਾ ਡਿਜੀਟਲ ਜ਼ਮਾਨਾ ਜਿੰਨਾ ਆਪਾਂ ਨੂੰ ਇਹਨੇ ਸੌਖਾ ਕੀਤਾ, ਉਹ ਸਰੀਰ ਨੂੰ ਕੋਈ ਨਾ ਕੋਈ ਇਹਨਾਂ ਨੇ ਇਫੈਕਟ ਵੀ ਪਾਇਆ ਉਹਦੇ ਵਿੱਚ, ਕੋਈ ਨਾ ਕੋਈ, ਮਤਲਬ ਕਿ ਜੇ ਇਹਦਾ ਸੁੱਖ ਹੈ ਤਾਂ ਇਹਦਾ ਦੁੱਖ ਵੀ ਬੜਾ ਹੁੰਦਾ ਗਾ। ਹੁਣ ਆਪਾਂ ਇਹਨਾਂ ਤੋਂ ਰਾਹਤ ਪਾਉਣ ਵਾਸਤੇ ਕੀ ਕਰਨਾ ਜੀ? ਆਪਾਂ ਨੇ ਸਭ ਨਾਲੋਂ ਪਹਿਲਾਂ ਇੱਕ ਕਰਦ ਲੈਣੀ ਹੈ। ਹੁਣ ਤੁਸੀਂ ਕਹੋਗੇ ਕਰਦ ਨਾਲ ਆਪਰੇਸ਼ਨ ਕਰਨਾ? ਆਪਰੇਸ਼ਨ ਨਹੀਂ ਕਰਨਾ ਆਪਾਂ ਨੇ ਇਹਦਾ। ਆਪਾਂ ਨੇ ਕਰਦ ਨਾਲ ਕੱਟਣਾ ਕੀ ਹੈ ਜੀ? ਰਸੋਈ ਘਰ ਦੇ ਵਿੱਚ ਜਾ ਕੇ ਕਰਦ ਲੈ ਲਈ। ਰਸੋਈ ਘਰ ਦੇ ਵਿੱਚ ਹੀ ਆਪਣੇ ਇੱਕ ਪਿਆ ਹੁੰਦਾ ਜੀ ਖੀਰਾ, ਠੀਕ ਹੈ ਜੀ। ਆਹ ਦੇਸੀ ਤਰੀਕਾ, ਇਹ ਆਪਣਾ ਸਮਝ ਲਓ ਵੀ ਘਰ ਦੇ ਵਿੱਚ ਦਵਾਈ ਦਾ ਕੰਮ ਕਰੂਗਾ। ਜਿਹੜੀਆਂ ਆਪਣੀਆਂ ਅੱਖਾਂ ਮੱਚਦੀਆਂ ਨੇ ਨਾ, ਇਹਨੂੰ ਕੀ ਕਰਨਾ, ਪਹਿਲਾਂ ਆਪਾਂ ਨੇ ਥੋੜਾ ਇਹਨੂੰ ਇੰਨਾ ਕੁ ਕੱਟ ਦੇਣਾ, ਠੀਕ ਹੈ ਜੀ। ਕੱਟ ਕੇ ਇੱਕ ਪਾਸੇ ਰੱਖਾਂਗੇ। ਫਿਰ ਆਪਾਂ ਨਿੱਕੇ ਨਿੱਕੇ ਜਿਹੇ ਇਹਦੇ ਥੋ ਦੋ ਜਿਹੜੇ ਨੇ ਇਸ ਤਰੀਕੇ ਦੇ ਨਾਲ ਸਲਾਈਸ ਕੱਟ ਲਾਂਗੇ ਆਪਾਂ ਇਹਦੇ। ਆਹ ਦੇਖੋ, ਆਹ ਕੱਟ ਲਏ, ਠੀਕ ਹੈ ਜੀ।
ਹੁਣ ਕੀ ਕਰਨਾ ਜੀ ਇਹਨਾਂ ਦਾ? ਇਹਨਾਂ ਨੂੰ ਖਾਣਾ ਨਹੀਂ ਆਪਾਂ ਨੇ, ਕਿਤੇ ਆਪਾਂ ਇਹਨਾਂ ਨੂੰ ਖਾਣ ਲੱਗ ਜਾਈਏ। ਆਪਾਂ ਨੇ ਆ ਜਿਹੜੇ ਛੋਟੇ ਛੋਟੇ ਦੋ ਆਪਾਂ ਨੇ ਆ ਗੋਲ ਜਿਹੇ ਸਲਾਈਸ ਕੱਟੇ ਨੇ, ਇਹਨਾਂ ਨੂੰ ਆਪਾਂ ਨੇ ਆਪਣੀਆਂ ਅੱਖਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਰੱਖਣਾ, ਆਜੋ ਨੇੜੇ ਆ ਕੇ ਦੇਖਿਓ ਫਿਰ ਤੁਸੀਂ। ਇਹ ਇਸ ਤਰੀਕੇ ਦੇ ਨਾਲ ਰੱਖ ਕੇ ਆਪਾਂ ਨੇ ਆਰਾਮ ਕਰਨਾ ਗਾ। ਆ ਰੱਖਿਆ ਗਿਆ ਨਾ। ਹੁਣ ਆਪਾਂ ਨੇ ਪੰਦਰਾਂ ਕੁ ਮਿੰਟ ਇਸੇ ਤਰੀਕੇ ਦੇ ਨਾਲ ਆ ਦੋਨੇ ਸਲਾਈਸ ਰੱਖ ਕੇ ਆਰਾਮ ਕਰਨਾ, ਠੀਕ ਹੈ ਜੀ। ਪੰਦਰਾਂ ਮਿੰਟਾਂ ਬਾਅਦ ਜਦੋਂ ਤੁਸੀਂ ਇਹਨੂੰ ਚੱਕੋਗੇ, ਪੰਦਰਾਂ ਮਿੰਟਾਂ ਬਾਅਦ ਜਦੋਂ ਇਹਨੂੰ ਚੱਕੋਗੇ, ਤੁਹਾਡੀਆਂ ਅੱਖਾਂ ਬਿਲਕੁਲ ਠੰਡੀਆਂ ਠਾਰ ਰਿਲੈਕਸ ਹੋ ਜਾਣਗੀਆਂ। ਇਹਦੇ ਵਿੱਚੋਂ ਜਿਹੜਾ ਦਰਦ ਜਾਂ ਲਾਲੀ ਅੱਖਾਂ ਦੇ ਵਿੱਚ, ਉਹ ਛੂ ਮੰਤਰ ਹੋ ਜਾਣੀ ਆ। ਆਹ ਛੋਟਾ ਜਿਹਾ ਤਰੀਕਾ ਜੀ। ਆਪਣੇ ਇਹ ਖੀਰੇ ਜਿਹੜੇ ਨੇ ਖੇਤਾਂ ਵਿੱਚ ਲੱਗੇ ਹੁੰਦੇ ਨੇ, ਜੇ ਖੇਤਾਂ ਵਿੱਚੋਂ ਨਹੀਂ ਮਿਲਦੇ ਤਾਂ ਆਪਾਂ ਬਾਜ਼ਾਰੋਂ ਵਿੱਚੋਂ ਵੀ ਇਹਨੂੰ ਆਸਾਨੀ ਦੇ ਨਾਲ ਖੀਰਾ ਖਰੀਦ ਕੇ ਆਪਣੀਆਂ ਜਿਹੜੀਆਂ ਅੱਖਾਂ ਜਿਹੜੀਆਂ ਆਪਣੀਆਂ ਮੱਚਦੀਆਂ ਨੇ ਜਾਂ ਇਹਨਾਂ 'ਚ ਦਰਦ ਹੁੰਦਾ, ਜ਼ਿਆਦਾ ਟਾਈਮ ਆਪਾਂ ਕੰਪਿਊਟਰ ਸਾਹਮਣੇ ਨਹੀਂ ਬੈਠ ਸਕਦੇ, ਤਾਂ ਉਹ ਆਹ ਤਰੀਕੇ ਨਾਲ ਆਪਣੀਆਂ ਅੱਖਾਂ ਨੂੰ ਰੋਜ਼ਾਨਾ ਰੋਜ਼ਾਨਾ ਪੰਦਰਾਂ ਤੋਂ ਵੀਹ ਮਿੰਟ ਇਹਨਾਂ ਦੇ ਉੱਤੇ ਖੀਰਾ ਰੱਖ ਕੇ ਤੁਸੀਂ ਲੰਮੇ ਪੈ ਜਾਓ, ਲੇਟ ਜਾਓ ਜਾਂ ਕੋਈ ਕੁਰਸੀ ਦੇ ਉੱਤੇ ਟੇਢੇ ਜਿਹੇ ਹੋ ਕੇ ਪੰਦਰਾਂ ਮਿੰਟ ਤੁਸੀਂ ਆਰਾਮ ਕਰ ਲਓ ਖੀਰਾ ਅੱਖਾਂ ਦੇ ਉੱਤੇ ਰੱਖ ਕੇ। ਮੈਂ ਕਹਿੰਦਾ ਜਿੰਨੀ ਤੁਹਾਨੂੰ ਠੰਡਕ ਖੀਰੇ ਦੇ ਨਾਲ ਰੱਖਣ ਤੋਂ ਮਿਲੂਗੀ ਨਾ, ਕੋਈ ਵੀ ਐਸੀ ਦਵਾਈ ਨਹੀਂ ਜਿਹੜੀ ਤੁਹਾਡੀਆਂ ਅੱਖਾਂ ਨੂੰ ਮਿੰਟੋ ਮਿੰਟ ਠੰਡਾ ਕਰ ਦੇਵੇ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਜੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਕੇ ਆਪਣੇ ਕੋਲੇ ਇਹੋ ਜਿਹੀਆਂ ਵੀਡੀਓ ਦੇਖਣ ਦੇ ਵਾਸਤੇ ਨੋਟੀਫਿਕੇਸ਼ਨ ਜਿਹੜੀ ਆ ਉਹ ਔਨ ਕਰ ਲਿਓ। ਸੋ ਸਾਰਿਆਂ ਦਾ ਧੰਨਵਾਦ ਜੀ।